ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੱਡਿਆਂ ਨੂੰ ਬਹੁਤ ਬਹੁਤ ਸਤਿਕਾਰ, ਛੋਟਿਆਂ ਨੂੰ ਪਿਆਰ। ਮੈਂ Prabhsharan Kaur ਅੱਜ ਆਪ ਸਾਰਿਆਂ ਦੇ ਸਨਮੁਖ ਹਾਂ। ਬਹੁਤਿਆਂ ਨੂੰ ਪਤਾ ਹੋਣਾ ਕਿ ਮੈਂ ਲੰਬੇ ਸਮੇਂ ਤੋਂ ਸੱਭਿਆਚਾਰਕ ਖੇਤਰ ਦੇ ਵਿੱਚ ਕੰਮ ਕਰ ਰਹੀ ਹਾਂ। ਇਹ ਮੇਰਾ ਪੈਸ਼ਨ ਵੀ ਹੈ। ਮੈਂ ਕੁਛ ਨਾ ਕੁਛ ਹਮੇਸ਼ਾ ਹੀ ਕਰਦੇ ਰਹਿਣਾ ਹੁੰਦਾ ਹੈ। ਸੋ ਇਸੇ ਸੰਦਰਭ ਦੇ ਵਿੱਚ ਮੈਨੂੰ ਅਕਸਰ ਹੀ ਮੇਰੇ ਵਿਦਿਆਰਥੀਆਂ ਦੇ, ਮੇਰੇ ਦੋਸਤ ਮਿੱਤਰਾਂ ਦੇ ਫੋਨ ਆਉਂਦੇ ਰਹਿੰਦੇ ਨੇ ਕਿ ਮੈਮ, ਅਸੀਂ ਆਹ ਕੰਮ ਕਰ ਰਹੇ ਹਾਂ। ਕਿਸੇ ਦਾ ਆ ਜਾਂਦਾ ਕਿ ਯੂਥ ਫੈਸਟੀਵਲ 'ਤੇ ਟੀਮ ਤਿਆਰ ਕਰ ਰਹੇ ਹਾਂ, ਜਾਂ ਸਾਡੇ ਘਰ 'ਚ ਇਹ ਸਮਾਗਮ ਚੱਲ ਰਿਹਾ, ਅਸੀਂ ਇਸ ਤਰ੍ਹਾਂ ਇਸ ਨੂੰ ਔਰਗੇਨਾਈਜ਼ ਕੀਤਾ ਹੈ, ਜਾਂ ਅਸੀਂ ਆਹ ਰੀਤੀ ਰਿਵਾਜ਼ਾਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਸਾਨੂੰ ਦੱਸੋ ਕਿ ਇਹ ਸਾਰਾ ਠੀਕ ਹੈ, ਅਸੀਂ ਇਹ ਕਰ ਰਹੇ ਹਾਂ, ਜਾਂ ਤੁਸੀਂ ਕੋਈ ਸਾਨੂੰ ਹੋਰ ਸੁਜੈਸਟ ਕਰਨਾ ਹੈ ਤਾਂ ਉਹ ਕਰੋ। ਇਹੋ ਜਿਹੇ ਜਿਹੜੀਆਂ ਮੈਨੂੰ ਕਾਲਸ ਆਉਂਦੀਆਂ, ਉਹਨਾਂ ਨੂੰ ਮੈਂ ਬੜੀ ਸ਼ਿੱਦਤ ਦੇ ਨਾਲ ਲੈਂਦੀ ਹਾਂ। ਕਦੇ ਮੈਂ ਉਸ ਦਾ ਟਾਲ ਮਟੋਲ ਨਹੀਂ ਕੀਤਾ ਔਰ ਜਿਹੜਾ ਵੀ ਮੈਨੂੰ ਪੁੱਛੇ, ਉਹਨੂੰ ਮੈਂ ਆਪਣੀ ਨੌਲੇਜ ਮੁਤਾਬਿਕ ਸਹੀ ਸਲਾਹ ਦਿੰਦੀ ਹਾਂ। ਅਤੇ ਇਹ ਹੁਣ ਚੱਲਦਾ ਹੀ ਆ ਰਿਹਾ। ਫਿਰ ਮੈਨੂੰ ਇਹ ਵਿਚਾਰ ਆਇਆ ਕਿ ਜਦੋਂ ਇਹ ਗੱਲਾਂ ਮੈਂ ਸਿਰਫ ਉਹਨਾਂ ਲੋਕਾਂ ਨਾਲ ਕਰਦੀ ਹਾਂ, ਤਾਂ ਕਿਉਂ ਨਾ ਮੈਂ ਇਹ ਗੱਲਾਂ ਆਪਣੇ ਬੱਚਿਆਂ ਦੇ ਨਾਲ, ਤੁਹਾਡੇ ਸਾਰਿਆਂ ਦੇ ਨਾਲ ਮੈਂ ਇਹ ਗੱਲ ਕਰਾਂ, ਤਾਂ ਕਿ ਜੋ ਵੀ ਤੁਹਾਨੂੰ ਮੈਂ ਦੱਸ ਸਕਦੀ ਹਾਂ, ਮੈਂ ਆਪਣੀ ਨਾਨੀ ਤੋਂ ਵੀ ਸੁਣਿਆ, ਆਪਣੀ ਮਾਂ ਤੋਂ ਵੀ ਸੁਣਿਆ, ਜੋ ਮੈਂ ਸਿੱਖਿਆ, ਸਮਝਿਆ ਔਰ ਉਹਦੇ 'ਚੋਂ ਜੋ ਮੈਂ ਠੀਕ ਸਿੱਟੇ ਕੱਢੇ, ਉਸ ਬਾਰੇ ਕਿਉਂ ਨਾ ਮੈਂ ਤੁਹਾਡੇ ਸਾਰਿਆਂ ਨਾਲ ਗੱਲ ਕਰਾਂ, ਤੁਸੀਂ ਮੇਰੇ ਨਾਲ ਗੱਲ ਕਰੋ। ਆਪਾਂ ਗੱਲਾਂ ਬਾਤਾਂ ਦੇ ਵਿੱਚ ਦੇਖੀਏ ਕਿ ਕੀ ਠੀਕ ਹੈ ਜਾਂ ਉਸ ਨੂੰ ਹੋਰ ਕੀ ਇੰਪਰੂਵ ਕਰਨਾ ਚਾਹੀਦਾ। ਸੋ ਪਿਛਲੇ ਪੰਜਾਹ ਸੱਠ ਸਾਲ ਦੇ ਵਿੱਚ ਜੋ ਕੁਛ ਵੀ ਮੈਂ ਸਿੱਖਿਆ, ਉਸ ਬਾਰੇ ਆਪਾਂ ਹੁਣ ਗੱਲਾਂ ਕਰਾਂਗੇ। ਇਸ ਗੱਲਬਾਤ ਦੇ ਵਿੱਚ ਹੀ ਆਪਾਂ ਇੱਕ ਦੂਜੇ ਨੂੰ ਸਮਝਾਂਗੇ। ਜੇ ਤੁਹਾਨੂੰ ਕੋਈ ਵੀ ਗੱਲ ਮੇਰੀ ਸਮਝ ਨਾ ਆਏ ਜਾਂ ਤੁਸੀਂ ਕੋਈ ਹੋਰ ਆਪਣੀ ਗੱਲ ਮੈਨੂੰ ਦੱਸਣਾ ਚਾਹੁੰਦੇ ਹੋਵੋ, ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਹੁਣ ਮੈਂ ਚੈਨਲ ਬਣਾਇਆ ਹੈ, ਚੈਨਲ ਦਾ ਨਾਮ ਹੈ Reetan Naal Preetan. ਸੋ ਰੀਤੀ ਰਿਵਾਜ਼ਾਂ 'ਤੇ ਗੱਲਬਾਤ ਕਰਦੇ ਹੋਏ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।